ਆਹ ਹਲਦੀ, ਇਹ ਹਲਦੀ ਆ। ਆਹ ਨੇ ਮਿਰਚਾਂ, ਕਿੰਨੀਆਂ ਲੱਗੀਆਂ ਮਿਰਚਾਂ ਦੇਖੋ। ਇਹ ਆ ਹਾਈਬ੍ਰਿਡ ਵੀ ਮਿਰਚਾਂ ਦਾ, ਲਾਲ ਵੀ ਲੱਗੀਆਂ, ਹਰੀਆਂ ਵੀ ਲੱਗੀਆਂ ਹੋਈਆਂ। ਆਹ ਸਾਰੀਆਂ ਮੇਰੀਆਂ ਮਿਰਚਾਂ ਬੀਜੀਆਂ ਹੋਈਆਂ। ਆਹ ਦੇ ਇੱਥੇ ਆ ਸਾਰੀਆਂ ਮਿਰਚਾਂ, ਆਹ ਦੇ ਆ ਸਾਰੀਆਂ, ਆਹ ਲਾਲ ਮਿਰਚਾਂ, ਆਹ ਦੇ ਹਰੀ ਮਿਰਚ ਹੈ। ਆਹ ਕਿੰਨੀਆਂ ਲੱਗੀਆਂ ਹੋਈਆਂ ਉਹਦੇ। ਆਹ ਮੇਰਾ ਜਿਹੜਾ ਥਾਂ ਬਣਾਇਆ ਹੋਇਆ ਵਾ, ਆਹ ਦੇ ਆਹ ਕਿਆਰੀਆਂ ਪਾਈਆਂ ਹੋਈਆਂ ਸਾਰੀਆਂ ਦੇ, ਇੱਕ, ਦੋ, ਤਿੰਨ, ਚਾਰ, ਪੰਜ ਕਿਆਰੀਆਂ। ਆਹ ਤਿੰਨ ਲਾ ਦੇਣੀਆਂ ਕਿਆਰੀਆਂ ਲਸਣ ਦੀਆਂ, ਤਿੰਨ ਕਿਆਰੀਆਂ ਲਸਣ ਦੀਆਂ ਹੋਣਗੀਆਂ, ਇੱਕ ਮੇਥੀ, ਪਾਲਕ ਅਤੇ ਇੱਧਰ ਲਾ ਦਿਆਂਗੇ ਗਾਜਰਾਂ ਅਤੇ ਕੁਛ ਲਾ ਦਿਆਂਗੇ ਗੰਢੇ। ਵੱਧ ਤੋਂ ਵੱਧ ਲਸਣ ਬੀਜਾਂਗੇ ਜਿੰਨਾ ਵੀ ਬੀਜਿਆ ਗਿਆ, ਕਿ ਲਸਣ ਘੱਟ ਸੀਗਾ। ਆਹ ਮੋਟਰ ਆ ਸਾਡੀ, ਆਹ ਮੇਰੀ ਕੋਲਡੀ ਆ ਸਾਹਮਣੇ, ਆਹ ਸਾਹਮਣੇ ਮੇਰੀ ਕੋਲਡੀ ਆ, ਇਹਦੇ ਵਿੱਚ ਗੁਰਦਿਆਲ ਚਾਚੇ ਵਾਲੀ ਸੀ, ਇਹ ਮੇਰੇ ਹਿੱਸੇ 'ਚ ਹੈ। ਆਹ ਤੂਤ ਖੜਾ ਬਹੁਤ ਭਾਰਾ। ਆਹ ਮੇਰਾ ਅੰਬ ਆ, ਨਾਲ ਕੇਲੇ ਲੱਗੇ ਅੰਬ ਦੇ। ਆਹ ਇਹ ਸਾਡਾ ਅੰਬ ਆ। ਆਹ ਨਿੰਦਰ ਦਾ ਲਾਇਆ ਹੋਇਆ ਦਰਖਤ ਆ ਜਿਹੜਾ, ਇੱਕ ਆਹ ਖੜਾ, ਇੱਕ ਹੋ ਖੜਾ। ਆਹ ਸਾਡਾ ਕਮਾਦ ਆ, ਇਹ ਸਾਰਾ ਸਾਡਾ ਕਮਾਦ ਆ। ਬਹੁਤ ਭਾਰਾ ਕਮਾਦ ਆ, ਡਿੱਗ ਪਿਆ ਮੀਂਹ ਦੇ ਨਾਲ, ਹਵਾ ਬਹੁਤ ਵਗਦੀ ਸੀ, ਇਸ ਕਰਕੇ ਡਿੱਗਿਆ ਵਾ। ਮਿਰਚਾਂ ਮੇਰੀਆਂ ਬਹੁਤ ਲੱਗੀਆਂ ਇੱਥੇ। ਸਾਰੀ ਹੁਣ ਸਿਆਲ ਵਾਲੀ ਸਬਜ਼ੀ, ਲਸਣ, ਮੇਥੀ, ਪਾਲਕ, ਧਨੀਆ, ਗਾਜਰ, ਸ਼ਲਗਮ, ਮੂਲੀ ਸਭ ਇੱਥੇ ਲਾ ਦੇਣੀਆਂ ਉਹਦੇ ਇਹ ਥਾਂ 'ਚ। ਆਹ ਮੇਰਾ ਥਾਂ ਬਣਾ ਕੇ ਰੱਖਿਆ ਵਾ। ਉਹ ਸਾਹਮਣੇ ਵੇਚਦੀ ਹਰਮਨ ਦਾ ਝੋਮਾ ਝੋਨਾ ਜਾ ਵੜਿਆ। ਆ ਇਹਨਾਂ ਦੀ ਟਰਾਲੀ ਖੜੀ ਆ, ਆਹ ਮੋਟਰ ਆ ਸਾਰੇ, ਆਹ ਦੇਖ ਲਓ। ਆਹ ਡਰਮ ਪਏ ਆ ਖਾਲੀ, ਪੈੜ ਪੂੜ ਕਰਦੇ ਹੁੰਦੇ ਸੀ ਇਹਦੇ ਨਾਲ, ਹੁਣ ਕੌਣ ਕਰਦਾ ਪੈੜਾਂ, ਹੁਣ ਤਾਂ ਘੋੜੀਆਂ ਬਣ ਗਈਆਂ। ਆਹ ਦਰਖਤ ਕਿੰਨੇ ਸੋਹਣੇ ਲੱਗਦੇ ਆ, ਦੇਖ ਲਾ।